ਨੂਰ ਨੂਰ ਹੈ ਚਾਰ ਚੁਫੇਰੇ, ਵੇਖੋ ਅਜਬ ਨਜ਼ਾਰਾ। ਦਿਨ ਚਾਵਾਂ ਦਾ ਜੀ ਸੰਗ ਤੇ ਦਿਨ ਚਾਵਾਂ ਦਾ, ਦਿਨ ਚਾਵਾਂ ਦਾ ਚੜਿਆ ਸਤਿਗੁਰਾਂ ਦਾ ਜਨਮ ਦਿਹਾੜਾ। ਦਿਨ ਚਾਵਾਂ ਦਾ ਚੜਿਆ ਮੇਰੇ ਗੁਰਾਂ ਦਾ ਜਨਮ ਦਿਹਾੜਾ। ਦਿਨ ਚਾਵਾਂ ਦਾ ਚੜਿਆ ਸਤਿਗੁਰਾਂ ਦਾ ਜਨਮ ਦਿਹਾੜਾ, ਦਾ ਜਨਮ ਦਿਹਾੜਾ। ਗੂੰਜਣ ਸੋ ਨਿਰਭੈ ਜੈਕਾਰੇ, ਮਨ ਸੋਹੰਗ ਸੋਹੰਗ ਗਾਏ। ਵੇਖੋ ਸੰਗਤੋਂ ਅਰਸ਼ਾਂ ਉੱਤੋਂ ਪਰੀਆਂ ਫੁੱਲ ਬਰਸਾਏ। ਗੂੰਜਣ ਸੋ ਨਿਰਭੈ ਜੈਕਾਰੇ, ਮਨ ਸੋਹੰਗ ਸੋਹੰਗ ਗਾਏ। ਵੇਖੋ ਸੰਗਤੋਂ ਅਰਸ਼ਾਂ ਉੱਤੋਂ ਪਰੀਆਂ ਫੁੱਲ ਬਰਸਾਏ। ਵਾਜੇ ਗਾਜੇ ਢੋਲ ਧਮੱਕਾ, ਉੱਚੀ ਵੱਜੇ ਨਗਾੜਾ। ਦਿਨ ਚਾਵਾਂ ਦਾ ਜੀ ਸੰਗ ਤੇ ਦਿਨ ਚਾਵਾਂ ਦਾ, ਦਿਨ ਚਾਵਾਂ ਦਾ ਚੜਿਆ ਸਤਿਗੁਰਾਂ ਦਾ ਜਨਮ ਦਿਹਾੜਾ। ਦਿਨ ਚਾਵਾਂ ਦਾ ਚੜਿਆ ਮੇਰੇ ਗੁਰਾਂ ਦਾ ਜਨਮ ਦਿਹਾੜਾ। ਦਿਨ ਚਾਵਾਂ ਦਾ ਚੜਿਆ ਸਤਿਗੁਰਾਂ ਦਾ ਜਨਮ।
ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਨਗਰ ਕੀਰਤਨ ਸਜਾਇਆ ਜਾ ਰਿਹਾ ਤੇ ਤੁਸੀਂ ਪਹੁੰਚੇ ਹੋ, ਸੰਗਤਾਂ ਦੇ ਦਰਸ਼ਨ ਕੀਤੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅ, ਅੱਜ ਧਾਰੀਵਾਲ ਵਿਖੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਨਗਰ ਕੀਰਤਨ ਸਜਾਇਆ ਗਿਆ ਵਾ ਔਰ ਇੱਥੋਂ ਆਪਣਾ ਆਰੰਭ ਹੋ ਰਿਹਾ ਧਾਰੀਵਾਲ ਨਗਰ ਤੋਂ ਔਰ ਸਾਰੀ ਸੰਗਤ ਜੁੜ ਕੇ ਜਿਹੜਾ ਵਾ ਇਸ 'ਚ ਹਿੱਸਾ ਲੈ ਰਹੀ ਆ। ਮੈਂ ਤੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਪ੍ਰਕਾਸ਼ ਦਿਹਾੜੇ ਦੀ ਜਿਹੜੀ ਆ ਵਧਾਈ ਦਿੰਦਾ ਔਰ ਆਓ ਅਸੀਂ ਜੋ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀਆਂ ਨੇ, ਜੋ ਮਾਰਗ ਦਰਸਾਇਆ ਵਾ, ਉਹਨਾਂ ਦੀਆਂ ਸਿੱਖਿਆ ਤੇ ਅਮਲ ਕਰਕੇ ਆਪਣਾ ਜੀਵਨ ਜਿਹੜਾ ਵਾ ਸਫਲਾ ਕਰੀਏ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ, ਬਹੁਤ ਬਹੁਤ ਧੰਨਵਾਦ।
ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਧਾਰੀਵਾਲ ਨਿਵਾਸੀਆਂ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ। ਪੂਰੇ ਇਲਾਕੇ ਦੀ ਸੰਗਤਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਸਾਰੇ ਰਲ ਕੇ ਗੁਰੂ ਰਵਿਦਾਸ ਜੀ ਦਾ ਜਿਹੜਾ ਬੇਗਮਪੁਰਾ ਸ਼ਹਿਰ ਨਿਰਮਾ- ਨਿਰਮਾਣ ਕਰਨ ਦਾ ਜਿਹੜਾ ਉਹਨਾਂ ਦਾ ਸੁਪਨਾ, ਉਹਨੂੰ ਸਾਕਾਰ ਕਰੀਏ ਔਰ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚਾ ਕੇ ਇੱਕ ਅੱਛੇ ਸਮਾਜ ਦੀ ਸਿਰਜਣਾ ਕਰਕੇ ਪੰਜਾਬ ਨੂੰ ਖੁਸ਼ਹਾਲ ਕਰੀਏ ਤੇ ਭਾਰਤ ਨੂੰ ਖੁਸ਼ਹਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈਆਂ ਜੀ ਸਾਰੀ ਸੰਗਤ ਨੂੰ। ਔਰ ਮੰਦਿਰ ਦੀ ਜੋ ਕਮੇਟੀ ਆ, ਉਹਨਾਂ ਦਾ ਕਦਮ ਬਹੁਤ ਸ਼ਲਾਘਾਯੋਗ ਹੈ। ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਇਸ ਵਾਰ ਵੀ ਬੜੇ ਅੱਛੇ ਨਗਰ ਕੀਰਤਨ ਦਾ ਆਯੋਜਨ ਕੀਤਾ ਹੈ ਔਰ ਮਹਾਰਾਜ ਇਹਨਾਂ ਨੂੰ ਅੱਗੇ ਤੋਂ ਵੀ ਉੱਦਮ ਬਖਸ਼ੇ, ਇਸੇ ਤਰ੍ਹਾਂ ਹੀ ਮਹਾਰਾਜ ਦਾ ਦਿਨ ਮਨਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਪਹਿਲੇ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਜਿਹੜਾ ਚੱਲਿਆ ਲਗਾਤਾਰ, ਤੇ ਹੁਣ ਅੱਜ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ, ਜੋ ਭਗਤ ਰਵਿਦਾਸ ਜੀ ਦੀ ਯਾਦਗਾਰ ਬਣਾਈ ਗਈ ਆ ਨਹਿਰ ਦੇ ਪੁਲ ਦੇ ਉੱਤੇ। ਤੇ ਸਮੂਹ ਸੰਗਤਾਂ ਅੱਜ ਸਮੁੱਚੇ ਭਾਈਚਾਰੇ ਰਲ ਮਿਲ ਕੇ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਖੁਸ਼ੀ ਜ਼ਾਹਰ ਕਰਦੇ ਹੋਏ ਨਗਰ ਕੀਰਤਨ ਵਿੱਚ ਹਾਜ਼ਰੀਆਂ ਲਵਾ ਰਹੇ ਨੇ ਤੇ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਅਸੀਂ ਆਉਣ ਵਾਲੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਪਰਮਾਤਮਾ ਕਿਰਪਾ ਕਰੇ, ਸਾਰਿਆਂ ਦੇ ਪਰਿਵਾਰਾਂ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਰਵੇ। ਇੰਨੀਆਂ ਬੇਨਤੀਆਂ ਕਰਦਾ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਤਲ ਸਿੰਘ ਤਲਵੰਡੀ, ਸਾਬਕਾ ਸਰਪੰਚ। ਧਾਰੀਵਾਲ ਦੀਆਂ ਸਮੂਹ ਸੰਗਤਾਂ ਨੂੰ ਗੁਰੂ ਰਵਿਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਲੱਖ ਲੱਖ ਵਧਾਈ ਦਿੰਦਾ ਔਰ ਨਾਲ ਹੀ ਬੇਨਤੀ ਕਰਦਾ ਸੰਗਤਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲ ਜੁੜੋ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਹੁਣ ਜਿਹੜਾ ਨਗਰ ਕੀਰਤਨ ਹੈ।
ਕੀ ਕੀ ਸਿਫਤ ਸੁਣਾਵਾਂ, ਕੀ ਲਿਖਾਂ, ਕੀ ਗਾਵਾਂ, ਮੇਰੇ ਵਸ ਜੇ ਹੋਵੇ ਰਵਿਦਾਸ ਗੁਰੂ, ਮੈਂ ਅੰਬਰਾਂ ਤੇ ਲਿਖਵਾਵਾਂ, ਮੈਂ ਅੰਬਰਾਂ ਤੇ ਲਿਖਵਾਵਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਆ ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ। ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ। ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ, ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ, ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਆ ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਓ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਆ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਸੁਬਹ ਸਵੇਰੇ ਚਹਿਕਣ ਚਿੜੀਆਂ ਕਰਦੀਆਂ ਨੇ ਚੀਂ ਚੀਂ। ਸੁਬਹ ਸਵੇਰੇ ਚਹਿਕਣ ਚਿੜੀਆਂ ਕਰਦੀਆਂ ਨੇ ਚੀਂ ਚੀਂ। ਸੁਬਹ ਸਵੇਰੇ ਚਹਿਕਣ ਚਿੜੀਆਂ ਕਰਦੀਆਂ ਨੇ ਚੀਂ ਚੀਂ। ਹਾਂ ਦਰਸ਼ਨ ਕਰ ਕਰ ਕੇ ਭਰਦਾ ਨਾ ਮੇਰਾ ਜੀ, ਦਰਸ਼ਨ ਕਰ ਕਰ ਕੇ ਭਰਦਾ ਨਾ ਮੇਰਾ ਜੀ। ਹਾਂ ਦਰਸ਼ਨ ਕਰ ਕਰ ਕੇ ਭਰਦਾ ਨਾ ਮੇਰਾ ਜੀ, ਦਰਸ਼ਨ ਕਰ ਕਰ ਕੇ ਭਰਦਾ ਨਾ ਮੇਰਾ ਜੀ। ਹਾਂ ਦਰਸ਼ਨ ਕਰ ਕਰ ਕੇ ਭਰਦਾ ਨਾ ਮੇਰਾ ਜੀ।
ਸੁਬਾ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸੁਬਾ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਹਾਂ, ਸੁਬਾ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸਾਰੇ ਨਾਮ ਜਪੋ, ਜਿਨ ਜਿਨ ਮੁਕਤੀ ਪਾਉਣੀ। ਸਾਰੇ ਨਾਮ ਜਪੋ, ਜਿਨ ਜਿਨ ਮੁਕਤੀ ਪਾਉਣੀ। ਹਾਂ, ਸਾਰੇ।